ਚਾਈਨਾ ਡੋਰ ਨੂੰ ਲੈ ਕੇ ਜ਼ਿਲ੍ਹਾ ਪੁਲਿਸ ਸਖਤੀ ਦਾ ਰੁਖ ਅਪਣਾਉਂਦੀ ਨਜ਼ਰ ਆ ਰਹੀ ਹੈ। ਜ਼ਿਲ੍ਹਾ ਪੁਲਿਸ ਦੇ ਹੱਥ ਕਾਮਯਾਬੀ ਵੀ ਲੱਗੀ ਹੈ। 40 ਗੱਟੂ ਚਾਈਨਾ ਡੋਰ ਦੇ ਬਰਾਮਦ ਕੀਤੇ ਗਏ ਨੇ। ਦੱਸ ਦਈਏ, ਜ਼ਿਲ੍ਹਾ ਪੁਲਿਸ ਦੇ ਵੱਲੋਂ ਦੋ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਇੱਕ ਵਿਅਕਤੀ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ, ਉਸ ਦੇ ਕੋਲੋਂ 40 ਗੱਟੂ ਚਾਈਨਾ ਡੋਰ ਬਰਾਮਦ ਕੀਤੀ ਗਈ ਹੈ। ਇਸ ਦੇ ਨਾਲ ਨਾਲ ਪੁਲਿਸ ਅਧਿਕਾਰੀਆਂ ਦੇ ਵੱਲੋਂ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਇਹ ਜੋ ਚਾਈਨਾ ਡੋਰ ਹੈ, ਇਹ ਕਾਫੀ ਘਾਤਕ ਜਿਹੜੀ ਹੈ ਸਿੱਧ ਹੁੰਦੀ ਹੈ। ਇਸ ਦੇ ਨਾਲ ਪਸ਼ੂ ਪੰਛੀਆਂ ਨੂੰ ਹੀ ਨਹੀਂ ਬਲਕਿ ਮਨੁੱਖੀ ਜੀਵਨ ਦੇ ਉੱਤੇ ਵੀ ਜਿਹੜਾ ਕਾਫੀ ਅਸਰ ਪੈਂਦਾ ਹੈ ਤੇ ਮਨੁੱਖੀ ਜੀਵਨ ਜਿਹੜੀ ਹੈ ਉਹ ਉਸ ਦੇ ਲਈ ਬੜੀ ਘਾਤਕ ਜਿਹੜੀ ਹੈ ਡੋਰ ਸਿੱਧ ਹੁੰਦੀ ਹੈ, ਜਿਸ ਨੂੰ ਲੈ ਕੇ ਜ਼ਿਲ੍ਹਾ ਪੁਲਿਸ ਦੇ ਵੱਲੋਂ ਜਿਹੜੀ ਹੈ ਇਸ ਦੇ ਵਿੱਚ ਸਖਤੀ ਕੀਤੀ ਗਈ ਹੈ। ਜ਼ਿਲ੍ਹਾ ਪੁਲਿਸ ਦੇ ਵੱਲੋਂ ਵੱਖ-ਵੱਖ ਦੁਕਾਨਾਂ ਦੇ ਉੱਪਰ ਜਿਹੜੀ ਹੈ ਚੈਕਿੰਗ ਅਭਿਆਨ ਵੀ ਚਲਾਇਆ ਜਾ ਰਿਹਾ ਹੈ ਤੇ ਇਸ ਦੇ ਨਾਲ ਨਾਲ ਜ਼ਿਲ੍ਹਾ ਪੁਲਿਸ ਨੇ ਦੱਸਿਆ ਕਿ ਜਿਹੜੀ ਟੀਮ ਗਠਿਤ ਕੀਤੀ ਆ, ਉਹਨਾਂ ਦੇ ਵੱਲੋਂ ਚਾਈਨਾ ਡੋਰ ਵੇਚਣ ਵਾਲਿਆਂ ਅਤੇ ਵਰਤਣ ਵਾਲਿਆਂ ਉੱਤੇ ਪੂਰੀ ਸਖਤੀ ਨਾਲ ਜਿਹੜੀ ਹੈ ਨਜ਼ਰ ਰੱਖੀ ਜਾਵੇਗੀ। ਸੋ ਹੋਰ ਦੱਸ ਦਈਏ ਕਿ ਉਹਨਾਂ ਨੇ ਲੋਕਾਂ ਨੂੰ ਕਿਹਾ ਕਿ ਇਸ ਦੀ ਵਰਤੋਂ ਜਿਹੜੀ ਹੈ ਬਿਲਕੁਲ ਨਾ ਕੀਤੀ ਜਾਵੇ ਤੇ ਜੇਕਰ ਕਿਸੇ ਨੂੰ ਇਸ ਬਾਰੇ ਕੋਈ ਇਤਲਾਹ ਵੀ ਮਿਲਦੀ ਹੈ ਤਾਂ ਉਹ ਜ਼ਿਲ੍ਹਾ ਪੁਲਿਸ ਨਾਲ ਸਾਂਝੀ ਕਰ ਸਕਦਾ ਹੈ।
ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਦੇ ਜਿਹੜੇ ਨਿਰਦੇਸ਼ ਹੈਗੇ, ਉਹਦੇ ਮੁਤਾਬਿਕ ਜਿਹੜੇ ਚਾਈਨੀਜ਼ ਡੋਰ ਹੈ, ਪਹਿਲਾਂ ਤੋਂ ਅਸੀਂ ਇੱਕ ਅਵੇਅਰਨੈਸ ਕੈਂਪੇਨ ਸਟਾਰਟ ਕੀਤਾ ਸੀ ਕਿ ਚਾਈਨੀਜ਼ ਡੋਰ ਦੀ ਵਰਤੋਂ ਨਾ ਕਰੋ, ਕਿਉਂਕਿ ਇਸ ਤੇ ਨਾ ਕੇਵਲ ਮਨੁੱਖ ਬਲਕਿ ਜਿੰਨੇ ਜੀਵ ਜੰਤੂ ਹੈ ਉਹਨਾਂ ਦਾ ਵੀ ਨੁਕਸਾਨ ਹੋ ਜਾਂਦਾ ਹੈ, ਖਾਸ ਕਰਕੇ ਜਿਹੜੇ ਪਰਿੰਦੇ ਹੁੰਦੇ ਉਹਨਾਂ ਦਾ। ਤੇ ਸਾਡੇ ਅਪੀਲ ਦੇ ਬਾਵਜੂਦ ਵੀ ਜਦ ਚੈਕਿੰਗ ਕੀਤੀ ਗਈ ਤੇ ਮੁਖਬਿਰ ਦੀ ਵੀ ਇਤਲਾਹ ਸੀਗੀ ਤੇ 40 ਚਾਈਨੀਜ਼ ਡੋਰ ਦੇ ਗੱਟੂ ਦੀ ਜਿਹੜੀ ਹੈਗੀ ਬਰਾਮਦਗੀ ਹੋਈ ਤੇ ਪਰਚਾ ਨੰਬਰ 2/25 ਜਸਨ ਤੇ ਵਿਸੂ ਦੇ ਖਿਲਾਫ ਦਿੱਤਾ ਗਿਆ ਹੈ। ਤੇ ਇਸ ਵਿੱਚ ਇਨਵਾਇਰਮੈਂਟਲ ਪ੍ਰੋਟੈਕਸ਼ਨ ਐਕਟ ਦੀ ਵੀ ਜਿਹੜੀ ਬੜੀ ਕਠੋਰ ਧਾਰਾ ਹੁੰਦੀ ਹੈ, ਉਹ ਵੀ ਲਾਈ ਗਈ ਹੈ। ਤੇ ਮੈਂ ਮੀਡੀਆ ਰਾਹੀਂ ਲੋਕਾਂ ਤੋਂ ਅਪੀਲ ਕਰਦਾ ਹਾਂ ਕਿ ਤੁਸੀਂ ਜਿਹੜਾ ਤਿਉਹਾਰ ਬਸੰਤ ਪੰਚਮੀ ਦਾ, ਉਹ ਬੜੀ ਖੁਸ਼ੀ ਨਾਲ ਮਨਾਇਓ, ਬਟ ਚਾਈਨੀਜ਼ ਡੋਰ ਦਾ ਵਰਤੋਂ ਨਾ ਕਰੋ, ਕਿਉਂਕਿ ਚਾਈਨੀਜ਼ ਡੋਰ ਦੇ ਕਾਰਨ ਤੁਸੀਂ ਘਟਨਾਵਾਂ ਦੇਖੀਆਂ ਹੋਣਗੀਆਂ ਪਿਛਲਾ ਸਮਾਂ 'ਚ, ਲੋਕਾਂ ਦਾ ਜਿਹੜਾ ਹੈਗਾ ਨੁਕਸਾਨ ਹੋ ਜਾਂਦਾ ਹੈ, ਕਿਸੇ ਦਾ ਖੂਨ ਆ ਗਿਆ, ਕਿਸੇ ਨੂੰ ਕੋਈ ਘਾਵ, ਕੋਈ ਸੱਟ ਵੱਜ ਗਈ। ਤੇ ਮਾਨਯੋਗ ਡੀਸੀ ਸਾਹਿਬ ਦੇ ਵੀ ਇਹੋ ਜਿਹੇ ਹੁਕਮ ਵੀ ਹੈਗੇ ਕਿ ਚਾਈਨੀਜ਼ ਡੋਰ ਦੇ ਵਿਕਰੀ ਤੇ ਤੇ ਸਟੋਰੇਜ ਤੇ ਤੇ ਟਰਾਂਸਪੋਰਟੇਸ਼ਨ ਤੇ ਵੀ ਪਾਬੰਦੀ ਹੈ। ਧੰਨਵਾਦ ਜੀ।